ਹਾਂ ਜਿਹੜੇ ਸੂਸੀ ਲੋਕ ਇੱਥੇ ਪਹੁੰਚੇ ਹੋ ਕਿਉਂਕਿ ਮੈਂ ਸਮਝਦਾ ਕਿ ਆਸ-ਪਾਸੇ ਜਿੰਨਾ ਮਾਹੌਲ ਵੀ ਹੈ ਜਿਸ ਤਰ੍ਹਾਂ ਦਾ ਹਾਲ ਹੈ ਲੇਕਿਨ ਤੁਸੀਂ ਸਾਡੀ ਗੱਲਬਾਤ ਲੋਕਾਂ ਤੱਕ ਪਹੁੰਚਾਉਣਾ ਤੇ ਇੱਥੇ ਆਏ ਸੋ ਥੋੜਾ ਸਾਰਿਆਂ ਦਾ ਧੰਨਵਾਦ ਪ੍ਰੈਸ ਵਾਲੇ ਭਰਾਵਾਂ ਦਾ ਪਹਿਲਾਂ ਤਾਂ ਮੈਂ तमाम ਜੁਨੇ ਹੋਈ ਜਿੰਨੇ ਵੀ 4 ਐਮਐਲਏ ਨੇ

ਜਿਨਨੂ ਅਸੀਂ ਜ਼ਿਲ੍ਹਾ ਪ੍ਰਧਾਨ ਬਣਾਇਆ ਤੇ ਉਹਨਾਂ ਨੇ ਅੱਜ ਬਰਨਾਲਾ ਦੀ ਸੀਟ ਤੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਕਾਂਗਰਸ ਪਾਰਟੀ ਦੇ ਲਈ। ਔਰ ਉਹਨਾਂ ਨੇ ਕਾਂਗਰਸ ਪਾਰਟੀ ਦਾ ਝੰਡਾ ਪੂਰੇ ਪੰਜਾਬ ਦੇ ਵਿੱਚ ਉੱਚਾ ਰੱਖਿਆ। ਮੈਂ ਆਦੇ ਉਸ ਭਰਾ ਨੂੰ ਵੀ ਵਧਾਈ ਦੇਣੀ ਚਾਹਣਾ। ਨਾਲ ਹੀ ਨਾਲ ਇਹ ਪਬਲਿਕ ਮੰਡੇਟ ਹੈ, ਲੋਕਾਂ ਦਾ ਮੰਡੇਟ ਹੈ ਔਰ ਉਹਾਂ ਨੇ ਮੰਡੇਟ ਨੂੰ ਸਿਰ ਚੁਕਾ ਕੇ ਮੰਨ ਲੈਣਾ ਚਾਹੀਦਾ ਹੈ। ਕਿ ਜੋ ਲੋਕਾਂ ਦਾ ਪੈਂਡੇਟ ਹੈ ਉਹ ਸਾਡੇ ਸਿਰ ਮੱਥੇ ਲੇਕਿਨ ਮੈਂ ਦੋ ਚਾਰ ਗੱਲਾਂ ਇਸ ਚੋਣਾਂ ਦੀ ਇਸ ਚੋਣਾਂ ਚੋਣ ਹੈ ਸੋ ਅਗਰ ਬਰਨਾਲਾ ਦੀ ਗੱਲ ਕਰੀਏ ਅਸੀਂ ਇਹ ਬਰਨਾਲਾ ਚ ਕਾਂਗਰਸ ਦੇ ਉਮੀਦਵਾਰ 21557 ਵੋਟਾਂ ਦੇ ਫਰਕ ਨਾਲ ਦਿੱਤੇ ਹੈ ਯਾਨੀ ਕਿ 28254 ਵੋਟਾਂ ਕਾਲਾ ਢਿੱਲੂ ਜੀ ਨੂੰ ਟੋਟਲ ਪਈਆਂ ਔਰ ਦੂਸਰੇ ਨੰਬਰ ਤੇ 26000 77 ਵੋਟਾਂ ਦੇ ਨਾਲ ਜਿਹੜੀ ਆਵਾਮੀ ਪਾਰਟੀ ਆਈ ਔਰ ਬੀਜੇਪੀ 17958 ਵੋਟਾਂ ਲੈ ਕੇ ਗਈ ਔਰ ਕਹਿੰਦਾ ਭਾਵੇਂ ਕਿ 28254 ਵੋਟਾਂ ਨਾਲ ਸਾਡੀ ਜਿੱਤ ਪ੍ਰਾਪਤ ਹੋਤੀ ਹੋਗੀ ਕਿਉਂਕਿ ਜਿਹੜਾ ਕੰਟੈਸਟ ਸੀਗਾ ਸਿੱਧਾ ਸਿੱਧਾ ਆਵਾਮੀ ਪਾਰਟੀ ਦੇ ਦੋ ਉਮੀਦਵਾਰ ਅਲੱਗ-ਅਲੱਗ ਲੜ ਰਹੇ ਸਨ ਬੀਜਪੀ ਵੀ ਆਪਣਾ ਜਿਹੜਾ 17958 ਵੋਟਾਂ ਨਾਲ ਸ਼ੇਅਰ ਲੈ ਕੇ ਗਈ ਔਰ ਜਿੱਤ ਸਾਡੇ ਕਾਂਗਰਸ ਦੇ ਉਮੀਦਵਾਰ ਨੂੰ ਉੱਥੇ ਹੋਈ ਚੱਬੇਵਾਲ 51904 ਵੋਟਾਂ ਹੀ ਪਈਆਂ ਆ ਚਿਤਨਾਲੀ ਉਮੀਦਵਾਰ ਨੂੰ ਔਰ ਦੂਸਰੇ ਨੰਬਰ ਤੇ 23000 ਦਾ ਸਾਡਾ ਕਾਂਗਰਸ ਦਾ ਉਮੀਦਵਾਰ ਰਿਆ ਔਰ ਬੀਜਪੀ 8600 ਵੋਟ ਹੀ ਲੈ ਕੇ ਗਈ

ਦੇ rì ਵੋਟ ਸੀਗੀ ਉਹਨੂੰ ਉਹਵੇਂ ਸਿਕਯੁਰ ਕਰਕੇ ਰੱਖਿਆ ਹਾਲਾਂਕਿ ਵੋਟ ਪਰਸੈਂਟੇਜ ਵੀ ਘਟ ਸੀਗਾ ਉੱਥੇ ਲੇਕਿਨ ਉਹਨੇ ਆਗਾ ਉਹਵੇਂ ਬਰਕਰਾਰ ਸਿਕਯੁਰ ਵੋਟ ਰੱਖੀ ਲੇਕਿਨ ਅਸੀਂ ਉਹ ਚੋਣ ਹਾਰ ਗਏ ਪੋਰਾ ਮੁੱਖ ਕਾਰਨ ਸੀਗਾ ਜੋ ਗਿਦੜਬਾ ਹੋਇਆ ਉਹ ਡੇਰਾਵਾ ਬਣਾ ਰੱਖਿਆ ਹੁਣ ਜੇ ਗਿਦੜਬਾ ਦੀ ਗੱਲ ਕਰੀਏ ਤਾਂ ਅਸੀਂ ਲਾਸਟ ਟਾਈਮ 86 2022 ਦੇ ਵਿੱਚ 86% ਪੋਲਿੰਗ ਹੋਈ ਸੀ 86% ਇਸ ਸਾਰੀ 2024 ਚ ਪੋਲਿੰਗ ਹੋਈ ਹੈ 80% ਉਦੋਂ 86% ਪੋਲਿੰਗ ਸੀ ਅਸੀਂ ਵੋਟਾਂ ਲੈ ਕੇ ਗਏ ਸੀ 50433 ਵੋਟਾਂ ਦੇ ਲਗਭਗ ਤੇ ਹੁਣ ਅਸੀਂ 80% ਪੋਲਿੰਗ ਤੇ ਕਾਂਗਰਸ ਪਾਰਟੀ ਲਈ ਲਿਆ 50000 ਵਿਧ ਪੋਸਟਲ ਬੈਲਟ ਪਾ ਕੇ 49397 ਵੈਸੇ ਹੁੰਦੀ ਸੀ ਪੋਸਟਲ ਬੈਲਟ ਪਾ ਕੇ ਅਸੀਂ ਤਕਰੀਬਨ ਆਗਾ ਟਾਰਗੇਟ ਜਿਹੜਾ 2022 ਦਾ ਸੀ ਉਹ ਅਸੀਂ ਅਚੀਵ ਕਰ ਲਿਆ ਜਿਸੇ ਸਾਨੂੰ ਮਾਰ ਪਈ ਜਿਹੜੇ ਨੇ ਕਰਕੇ ਅਸੀਂ ਹਾਰੇ ਆ ਸਾਨੂੰ ਇਹ ਉਮੀਦ ਸੀ ਕਿ ਬੀਜੇਪੀ 25000 ਮੰਪਰੀ ਬਦਲ ਜਾ 30000 ਵੋਟਸ ਸਕਿਉਰ ਕਰੇਗਾ ਲੇਕਿਨ ਬੀਜੇਪੀ ਜਿਹੜੀ ਸੀ ਉਹ 12174 ਵੋਟਾਂ ਤੇ ਸੀਮਤ ਕਿ ਰਹੇਗੀ ਮਕਮਲ ਮਾਰ ਗਈ ਜਦਕਿ ਆਮ ਆਦਮੀ ਪਾਰਟੀ 77000 ਪੂਰਾ ਕੰਮ ਨੇ ਰਿਆ ਕਿ ਅਕਾਲੀ ਦਲ ਦੀ ਪੂਰੀ ਦੀ ਪੂਰੀ ਵੋਟ ਜਿਹੜੀ ਸੀ ਡਾਇਵਰਟ ਜਿਹੜੀ ਹੋਈ ਪੂਰੀ ਕਨਵਰਜਨ ਹੋ ਗਈ ਆਮ ਆਦਮੀ ਪਾਰਟੀ ਕਿਉਂਕਿ ਉਹ ਕੈਂਡੀਡੇਟ ਆਮ ਆਦਮੀ ਪਾਰਟੀ ਚਲਾ ਗਿਆ ਪਲੱਸ ਜਿਹੜੀ ਆਮ ਆਦਮੀ ਪਾਰਟੀ ਨੂੰ 38000 ਵੋਟ ਪਈ ਸੀ ਪਿਛਲੀ ਵਾਰੀ ਉਹ ਤਕਰੀਬਨ ਲਗਭਗ ਉਹ ਉਹਨਾਂ ਨਾਲ ਮਰਜ ਹੋ ਗਈ ਕਿਉਂਕਿ ਆਮ ਆਦਮੀ ਪਾਰਟੀ ਤਾਂ ਖੁਦ ਲੜ ਰਹੀ ਸੀ ਅਕਾਲੀ ਦਲ ਦਾ ਉਮੀਦਵਾਰ ਉਧਰ ਮਰਜ ਹੋ ਗਿਆ ਔਰ ਅਕਾਲੀ ਦਲ ਨੇ ਨਾ ਤਾਂ ਡੇਰਾ ਬਾਬਾ ਨਾਨਕ ਜਿਹੜੇ ਚਾਰੇ ਸੀਟਾਂ ਤੇ ਆਦੇ ਹਥਿਆਰ ਸਿੱਧੇ ਕਿਉਂਕਿ ਸਾਡੀ ਸਿੱਧੀ ਦੀ ਸਿੱਧੀ ਲੜਾਈ ਡੇਰਾ ਬਾਬਾ ਨਾਨਕ ਚ ਅਕਾਲੀ ਦਲ ਨਾਲ ਰਹੀ ਕਿਉਂਕਿ ਕਾਂਗਰਸ ਵਰਸਸ ਅਕਾਲੀ ਦਲ ਰਿਆ ਹਮੇਸ਼ਾ ਮਗਰਲੇ ਕਈ ਸਾਲਾਂ ਤੋਂ ਐਵੇਂ ਜੱਦੜਵਾਦ ਚ ਕਾਂਗਰਸ ਵਰਸਸ ਅਕਾਲੀ ਦਲ ਰਿਆ ਅਕਾਲੀ ਦਲ ਦਾ ਚੋਣ ਨਾ ਲੜਦਾ ਕਿਉਂਕਿ ਅਗਰ ਵੀ ਬਾਦਲ ਜਾਂ ਉਹਰਾ ਵਿਅਕਤੀ ਕੋਈ ਚਲਾ ਲੜਦਾ ਤਾਂ 15000 ਵੋਟ ਕਿਤੇ ਨਾ ਕਿਤੇ 20000 25000 ਵੋਟ ਸਿਕਯੂਰ ਕਰਦਾ ਜੇ ਜਾ ਉਹ ਮਨਪ੍ਰੀਤ ਆ ਦਾ ਟਾਰਗੇਟ ਅਚੀਵ ਕਰਦਾ ਸੋ ਤੁਸੀਂ ਦੇਖੋ ਨਾ ਪਾਰਲੀਮੈਂਟ ਨਾਲੋਂ ਵੀ ਪਾਰਲੀਮੈਂਟ ਦੇ ਵਿੱਚ ਵੱਧ ਮੋਟ ਪਈ ਜਿਹੜੋਂ ਹੰਸਰਾ ਹੈ ਹੰਸਾਰੇ ਲੇਕਿਨ ਉਸ ਤੋਂ ਵੀ ਘੱਟ ਜਿਹੜਾ ਸੀ ਬੋਟਸ ਸਿਕਯਰ ਕਰ ਸਕਲੇ ਬੀਜੇ ਬੀਜੇ ਸੋ ਅਸੀਂ ਆਪਦਾ ਟਾਰਗੇਟ ਬੋਟਡ ਜਿਹੜਾ ਹੈ 80% ਹਾਲਾਂਕਿ 86% ਨੂੰ 80% ਦੇ ਵਿੱਚ ਅਸੀਂ ਉਹ ਟਾਰਗੇਟ ਅਚੀਵ ਕਰ ਲਿਆ ਜਿਹੜਾ ਅਸੀਂ 86% ਪੋਲਿੰਗ ਦੇ ਨਾਲ ਕੀਤਾ ਸੀ ਸੋ ਇਹ ਜਿਹੜੇ ਹੈ ਮੈਨੂੰ ਲੱਗਦਾ ਕਿ ਮੁੱਖ ਕਾਰਨ ਰੇ ਕਿਉਂਕਿ ਜਿਹੜਾ ਥਰਡ ਅ ਕੈਂਡੀਡੇਟ ਦਾ ਡਿਵੀਜ਼ਨ ਆਫ ਵੋਟਸ ਹੈ ਉਹ ਜਿਹੜੀਆਂ ਨਹੀਂ ਹੋ ਸਕੀਆਂ ਸੋ ਇਸ ਕਰਕੇ ਅਸੀਂ ਸਿੱਧੀਆਂ-ਸਿੱਧੀਆਂ ਜਿਹੜੀਆਂ ਐ ਦੋ ਚੋਣਾਂ ਜਿਹੜੀਆਂ ਡੇਰਾ ਬਾਬਾ ਨਾਨਕ ਦੀਆਂ ਔਰ ਗਿੱਦੜ ਬਾਗੀਆਂ ਉਹ ਚੋਣਾਂ ਅਸੀਂ ਹਾਰ ਗਏ ਮੈਂ ਇੱਥੇ ਇਹ ਵੀ ਵੇਖਣ ਨੂੰ ਮਿਲਿਆ ਕਿ ਅਕਾਲੀ ਦਲ ਦਾ ਜਿੰਨਾ ਵੀ ਵੋਟ ਸੀਗਾ ਉਹ ਕਿਤੇ ਨਾ ਕਿਤੇ ਬਾਅਦ ਚ ਵੀ ਵੇਖਣ ਨੂੰ ਮਿਲਿਆ ਕਿ ਬਹੁਤ ਸਾਰਾ ਉਹ ਉਹਨੂੰ ਉਹਨੂੰ ਕਨਵਰਟ ਕੀਤਾ ਗਿਆ ਆਮ ਆਦਮੀ ਪਾਰਟੀ ਤੋਂ ਬਦਲਣ ਕੀ ਗੱਲ ਸੀ ਅੰਦਰਲੀ ਜਾਂ ਕੀ ਨਹੀਂ ਸੀ ਇਸ ਕਰਕੇ ਜਿਹੜੀ ਅਸੀਂ ਆਈ ਚੋਣ ਹੈ ਅਸੀਂ ਹਾਰੇ ਹਾਂ ਔਰ ਸਾਹਮਣੇ ਮੰਨਦੇ ਜਿਹੜਾ ਹੈ ਸਵੀਕਾਰ ਹੈ ਗਿੱਧੜਵਾਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਬਹੁਤ ਪਿਆਰ ਕਾਂਗਰਸ ਪਾਰਟੀ ਨੂੰ ਦਿੱਤਾ 13 ਵਿੱਚੋਂ 60 ਸੀਟਾਂ ਕਾਂਗਰਸ ਪਾਰਟੀ ਜਿੱਤੀ ਪਾਰਲੀਮੈਂਟ ਦੀਆਂ ਇਹ ਦਰਸਾਉਂਦਾ ਹੈ ਕੀ ਕਾਂਗਰਸ ਪਾਰਟੀ ਬੈਸਟ ਚੁਆਇਸ ਆਰ ਫਰਸਟ ਚੁਆਇਸ ਜਿਹੜੀ ਪੰਜਾਬ ਦੇ ਵਿੱਚ ਅੱਜ ਹੈਗੀ ਆ ਬਾਈ ਇਲੈਕਸ਼ਨ ਆਮ ਤੌਰ ਤੇ ਅਮੂਮਨ ਤੌਰ ਤੇ ਬਾਈ ਇਲੈਕਸ਼ਨਾਂ ਦੇ ਵਿੱਚ ਸਰਕਾਰਾਂ ਦਲ ਬਲ ਧਨ ਦੌਲਤ ਦੇ ਨਾਲ ਔਰ ਆਪਣੀ ਤਾਕਤ ਦੇ ਨਾਲ ਜਿੱਤ ਜਾਂਦੀਆਂ ਸੋ ਲੋਕਾਂ ਨੂੰ ਇਹ ਵੀ ਹੁੰਦਾ ਕਿ 25 ਸਾਲ ਸਰਕਾਰ ਨੇ ਪਈ ਹੈ ਔਰ 25 ਸਾਲਾਂ ਦੇ ਵਿੱਚ ਅਸੀਂ ਲੋਕਾਂ ਨੇ ਕੰਮ ਲੈਣੇ ਸੋ ਇਸ ਕਰਕੇ ਸਰਕਾਰ ਦੇ ਪ੍ਰਤੀ ਜਿਹੜਾ ਹੈਗਾ ਚੁਕਾਅ ਜਿਹੜਾ ਉਹ ਰਿੰਦ ਲੇਕਿਨ ਇਸੇ ਬਾਵੀ ਉਦਸੀਂ ਇੱਕ ਸੀਟ ਪਾਰਟੀ ਸਿਓਰ ਕਰ ਪਾਈ ਕਹਲਾ ਢਿਲੋਜੀ ਦੀ ਕਾਮਯਾਬੀ ਤੇ ਉਹ ਸਾਨੂੰ ਇਸ ਗੱਲ ਦੀ ਬੇਹਦ ਖੁਸ਼ੀ ਹੋਈ ਹੈ ਕਿ ਅਸੀਂ ਉਹ ਸੀਟ ਜਿੱਤੇ ਪਰ ਮੈਨੂੰ ਪੂਰਨ ਉਮੀਦ ਹੈ ਕਿ ਇਹ ਬਾਏ ਇਲੈਕਸ਼ਨ ਤੁਸੀਂ ਦੇਖੋ ਕਿ ਅਸੀਂ 20000 ਵੋਟ ਪਾਈ ਸੀ ਸਾਨੂੰ ਇਸ ਤੋਂ ਪਹਿਲਾਂ ਜਦੋਂ ਪਾਰਲੀਮੈਂਟ ਦਾ ਚੋਣ ਹੋਇਆ ਅਗਰ ਗਿੱਦੜਬਾਦੀ ਗੱਲ ਕਰੀ ਵੀ ਅੱਜ ਜਸੀਂ ਆਪਦੀ ਪੂਰੀ ਦੀ ਪੂਰੀ ਵੋਟ ਜਿਹੜੀ ਹੈ ਉਹ ਸਿਕਿਉਰ ਕਰ ਲਈ 50 ਹਜ਼ਾਰ ਦੇ ਸਾਡਾ ਜਿਹੜਾ ਕੀਚਾ ਚਾਹੀਦਾ ਸੀ ਉਹ ਅਸੀਂ ਅਚੀਵ ਕੀਤਾ ਬਹੁਤ ਵਾਰੀ ਇਹ ਵੀ ਹੁੰਦਾ ਕਿ ਐਂਟੀ ਇਨਕੰਮੈਂਸੀ ਹੋ ਜਾਂਦੀ ਹੈ ਲੋਕਾਂ ਨੂੰ ਲੱਗਦਾ ਕਿ ਤਿੰਨ ਵਾਰ ਲਗਾਤਾਰ ਜਿੱਤ ਗਏ ਬਾਕੀ ਵਿਰੋਧੀਆਂ ਨੇ ਇਹ ਵੀ ਕਿਹਾ ਕਿ ਸਾਨੂੰ ਇੱਕ ਮੌਕਾ ਚਾਹੀਦਾ ਹੈ 2.5 ਸਾਲ ਸਾਨੂੰ ਤੁਸੀਂ ਦਿਓ ਕਿ ਸਾਨੂੰ ਇੱਕ ਚਾਂਸ ਦੇ ਕੇ ਦੇਖੋ ਇਹ ਸਾਰੇ ਜਿਹੜੇ ਫੈਕਟਰ ਸੀਗੇ ਇਹ ਕੌਣ ਕੀਤੇ ਔਰ ਅਸੀਂ ਜਿਹੜਾ ਚੋਣ ਹੈ ਉਹ ਹਾਰ ਗਏ ਸੋ ਮੈਂ ਹੀ ਕਹਿਣਾ ਚਾਹੁੰਦਾ ਮੈਂ ਜਿਗਰਵਾਦੇ ਲੋਕਾਂ ਦਾ ਉਹਨਾਂ ਲੋਕਾਂ ਦਾ ਜਿਹੜੂ ਲੋਕਾਂ ਦਾ ਜਿਨ੍ਹਾਂ ਨੇ ਰਾਜੀਵ ਰਿੰਗ ਨੂੰ ਇੱਕੋ ਤੱਕ ਚਵਾਉਂਦਾ ਕੰਮ ਕੀਤਾ ਔਰ ਨਾਲ ਹੀ ਨਾਲ ਪੰਜਾਬ ਦੇ ਲੋਕਾਂ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਸ ਪ੍ਰਕਾਰ ਉਹਨਾਂ ਨੇ ਸਾਨੂੰ ਵੋਟਾਂ ਪਾਈਆਂ ਮੰਡਟ ਦਿੱਤਾ ਚਾਰੇ ਦੀਆਂ ਚਾਰੇ ਸੀਟਾਂ ਤੇ ਇਹ ਸਾਡੇ ਲਈ ਜਿੱਤ ਹੈ ਹਾਰ ਨਹੀਂ ਤੋ ਮੈਨੂੰ ਲੱਗਦਾ ਕਿ ਆਉਣ ਵਾਲਾ ਜਿਹੜਾ ਕੱਲ ਹੋਏਗਾ ਉਹ ਕਾਂਗਰਸ ਪਾਰਟੀ ਦਾ ਹੋਏਗਾ ਔਰ ਕਾਂਗਰਸ ਪਾਰਟੀ ਆਉਣ ਵਾਲੇ ਸਮੇਂ 'ਚ ਅੱਗੇ ਵਧੇਗੀ ਔਰ ਜਿਹੜੀ 2027 ਦੀ ਸਰਕਾਰ ਹੋਏਗੀ ਉਹ ਕਾਂਗਰਸ ਪਾਰਟੀ ਪੰਜਾਬ ਦੇ ਲੋਕ ਕਾਂਗਰਸ ਪਾਰਟੀ ਦੇ ਸਿਰ ਸੇਰਾ ਬੰਨਣਗੇ ਸੋ ਇੰਨਾ ਹੀ ਕਹਿਣਾ ਸੀ ਮੈਂ ਔਰ ਵਧਾਈ ਦੇਣਾ ਚਾਹੋ ਨਾ ਮੈਂ ਆਪਣੇ ਵਿਰੋਧੀ ਸਾਥੀਆਂ ਨੂੰ ਔਰ ਖਾਸ ਕਰਕੇ ਗਿੱਦੜਾ ਭਦੀਪ ਧिलोਜੀ ਨੂੰ ਮੁਬਾਰਕਬਾਦ ਔਰ ਮੈਂ ਉਹਨੂੰ ਕਹਿਣਾ ਚਾਹੂੰਗਾ ਕਿ 25 ਸਾਲ ਹੈ ਹੁਣ ਗਵਰਨਮੈਂਟ ਦੇ ਹੈ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਰਾਜਾ ਬ੍ਰਿੰਗ ਮੇਰੇ ਕੋ ਪੈਸੇ ਮੰਗਣ ਨਹੀਂ ਆਇਆ ਮੇਰਾ ਬੰਦਾ ਨਹੀਂ ਸੀ ਪੈਸੇ ਮੰਗਣਾ ਇਸ ਕਰਕੇ ਨਾ ਮੈਂ ਆਇਆ ਨਾ ਮੈਂ ਆਵਾਂਗਾ ਲੇਕਿਨ ਹੁਣ ਮੈਂ ਉਮੀਦ ਕਰਦਾ ਹਾਂ ਕਿ ਗਿੱਦੜਬਾ ਦੇ ਲੋਕਾਂ ਦੇ ਵਾਸਤੇ ਹਰ ਉਹ ਸੰਭਵ ਚੀਜ਼ ਜਿਹੜੀ ਗਿੱਦੜਬਾ ਦੇ ਮੇਰੇ ਲੋਕਾਂ ਨੂੰ ਚਾਹੀਦੀ ਹੈ ਜਿਹੜੀ ਗਿੱਦੜਬਾ ਦੇ ਲੋਕ ਇਹ ਮਹਿਸੂਸ ਕਰ ਰਹੇ ਕਿ ਰਾਜਾ ਬ੍ਰਿੰਗ ਨਹੀਂ ਕਰ ਪਾਇਆ ਜਿਹੜੀ ਮੈਂ ਨਹੀਂ ਕਰ ਪਾਇਆ ਮੈਨੂੰ ਕਰਨੀ ਚਾਹੀਦੀ ਸੀ ਉਹ ਸਾਡੇ ਉਥੋਂ ਦੇ ਹੁਣ ਮੌਜੂਦਾ ਐਮਐਲਏ ਜਿੱਦੜਵਾ ਦੇ ਲੋਕਾਸ ਸੀ ਉਹਨਾਂ ਦੀਆਂ ਸਹੂਲਤਾਂ ਵਾਸਤੇ ਉਹ ਮਹਾਰਾ ਗ੍ਰਾਉਂਡ ਦੀ ਏਮੇ ਅਸਕਰਦੇ ਆਜਾ ਜੀ ਜਿਸ ਤਰ੍ਹਾਂ ਤੁਸੀਂ ਆਪਣੇ ਇਸ ਤੋਂ ਸਟੇਟ ਪ੍ਰੈਜ਼ੀਡੈਂਟ ਦੇ ਤੌਰ ਤੇ ਸਹਾਰ ਨੂੰ ਸਹਿਯਾਰ ਕੀਤਾ ਉਹ ਤੁਹਾਡੀ ਦਲੇਰੀ ਦੇ ਅਸੀਂ ਸ਼ਲਾਘਾ ਕਰਦੇ ਆ ਇੱਕ ਤੁਸੀਂ ਰਣਨੀਤੀ ਦੀ ਗੱਲ ਕੀਤੀ ਹੈ ਕਿ ਅਕਾਲੀਆਂ ਦੇ ਵੋਟ ਡਾਇਵਰਟਿੰਗ ਹੋਏ ਜਾਂ ਭਾਜਪਾ ਦੀ ਇਸ ਤਰ੍ਹਾਂ ਦੀ ਹੋਈ ਕਿ ਇਸ ਤਰ੍ਹਾਂ ਦੀ ਰਣਨੀਤੀ ਪਹਿਲਾਂ ਵੀ ਕਿਸੇ ਪਿਛਲੇ ਇਲੈਕਸ਼ਨ 'ਚ ਵੀ ਹੋਈ ਹੈ ਵੀ ਦੂਜੀਆ ਪਾਰਟੀਆਂ ਨੂੰ ਕਿੰਨੇ ਵੋਟ ਮਿਲਦੇ ਉਹ ਤੁਹਾਡੀ ਜਿੱਤ ਤੇ ਨਿਰਭਰ ਆ। ਨੀਮ ਸਵਿੰਗ ਹੈ ਤੁਹਾਡਾ। ਭਾਜਪਾ ਦੇ ਤੁਸੀਂ ਵੋਟ ਚਾਹੁੰਦੇ ਸੀ ਵੀ ਜਿੰਨੇ ਉਹਨਾਂ ਨੂੰ ਮਿਲੇ ਉਹ ਨਹੀਂ ਮਿਲੇ। ਇਸ ਕਰਕੇ ਤੁਸੀਂ ਕਿ ਦੜਬਾ ਤੋਂ ਹਾਰ ਗਏ। ਕਿ ਇਸ ਤਰ੍ਹਾਂ ਦੀ ਸਥਿਤੀ ਪਿਛਲੀਆਂ ਚੋਣਾਂ 'ਚ ਵੀ ਆਈ ਹੈ। ਕਿ ਦੂਜੀਆਂ ਪਾਰਟੀਆਂ ਦੇ ਕੈਂਡੀਡੇਟ ਨੂੰ ਕਿੰਨੀ ਵੋਟ ਮਿਲਦੀ ਆ ਤਾਂ ਤੁਸੀਂ ਚਿੰਤਤ ਨਹੀਂ ਬਹੁਤ ਸਾਰ ਬਹੁਤ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਦੂਸਰੀ ਪਾਰਟੀ ਵਾਲਾ ਵੋਟ ਹੁੰਦੇ ਕੋ ਤੁਸੀਂ ਜਿਹੜਾ ਨਿਆਮੀ ਵਾਲੇ ਤੋਂ ਸਾਥ ਜੀ ਉੱਥੇ ਸੀ ਕਿ ਇੱਕ ਉਹਨਾਂ ਦਾ ਨਾਮ ਮੈਨੂੰ ਸੋਕਰੇਟੀ ਉਹ ਵੋਟ ਨਹੀਂ ਕੁਝ ਲੈ ਪਾਏ ਸੋ ਕਈ ਵਾਰੀ ਹੁੰਦਾ ਹੈ ਕਿ ਥਰਡ ਕਾਰਨਰ ਜਿਹੜਾ ਕੰਟੈਸਟ ਹੈ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਜਿਹੜਾ ਬਰਨਾਲਾ ਅਸੀਂ ਦਿੱਤੇ ਉਹ ਚਾਰ ਕਾਰਨਰ ਕੰਟੈਸਟ ਹੋ ਉਹ ਤਾਂ ਆਮ ਆਦਮੀ ਪਾਰਟੀ ਇਹ ਕਹਿੰਦੇ ਵੀ ਸਾਡੇ ਕੈਂਡੀਡੇਟ ਸਾਡੇ ਖਿਲਾਫ ਹੋ ਗਿਆ ਤਾਂ ਜਿੱਤ ਗਏ ਨਹੀਂ ਚਲੋ ਉ ਤਾਂ ਫਿਰ ਹੁਣ ਇੱਥੇ ਕਹਿ ਰਹੀਏ ਵੀ ਅਕਾਲੀ ਦਲ ਦਾ ਕੈਂਡੀਡੇਟ ਆਮ ਆਦਮੀ ਪਾਰਟੀ ਨਾਲ ਹੋ ਗਿਆ ਜਿੱਤ ਗਿਆ ਅਗਰ ਹਰਦੀਪ ਸਿੰਘ ਦੀਪਲੀ ਢਿਲੋਂ ਅਕਾਲੀ ਦਲ ਤੋਂ ਚੋਣ ਲੜਦਾ ਤੇ ਆਮ ਆਦਮੀ ਪਾਰਟੀ ਅਲੱਗ ਚੋਣ ਲੜਦੀ ਤੇ ਮਨਪ੍ਰੀਤ ਭਾਜਪਾ ਤੋਂ ਲੜਦਾ ਤੇ ਰਾਜਾ ਬਰੇ ਕਾਂਗਰਸ ਤੋਂ ਲੜਦਾ ਇਹ ਸਥਿਤੀਆਂ ਕੁਝ ਹੋਰ ਹੋਣੀਆਂ ਸੀ ਤੁਸੀਂ ਆਪ ਇਹ ਗੱਲ ਸਮਝਦੇ ਹੋ ਕਿ ਫਿਰ ਸਥਿਤੀਆਂ ਪ੍ਰਸਥਿਤੀਆਂ ਹੋਰ ਹੋਣੀਆਂ ਸੀ ਇਸੇ ਕਰਕੇ ਦਾ ਮੈਂ ਵਾਰ-ਵਾਰ ਇਹ ਗੱਲ ਕਹਿੰਦਾ ਸੀ ਸੁਖਬੀਰ ਬਾਦਲ ਕੋਲ ਚੋਣ ਲੜਨ ਅਗਰ ਸੁਮੀਰ ਬਾਦਲ ਖੁਦ ਚੋਣ ਲੜਦੇ ਤਾਂ ਉਹ ਆਪਣੀ ਜਿਹੜਾ ਕੇਡਰ ਦੀ ਵੋਟ ਹੈ ਕਿ 20000 15000 25000 ਉਹਨੂੰ ਸਿਕਿਉਰ ਕਰਦੇ ਤਾਂ ਚੋਣ ਅਸੀਂ ਜਿੱਤਦੇ ਸੀ ਕਿਉਂਕਿ ਅਸੀਂ ਤਾਂ ਆਪਣੇ ਟਾਰਗੇਟਡ ਵੋਟਰ ਤੇ ਖੜੇ ਆ ਪਜਾਹ ਹਜ਼ਾਰ ਨਾਲ ਅਸੀਂ ਪਿਛਲੀ ਵਾਰੀ ਜਿੱਤੇ ਸੀ ਤੇ ਅੱਜ ਵੀ ਕਾਂਗਰਸ ਪਾਰਟੀ ਨੂੰ ਪਜਾਹ ਹਜ਼ਾਰ ਵੋਟ ਪਈ ਹੈ ਅਸੀਂ ਤਾਂ ਪਾਰਲੀਮੈਂਟ ਤੋਂ 20 ਹਜ਼ਾਰ ਤੋਂ ਚੱਕ ਕੇ ਪਜਾਹ ਹਜ਼ਾਰ ਤੇ ਆਏ ਸੋ ਮੈਂ ਇਹੀ ਕਹਿ ਰਿਹਾ ਤੁਹਾਨੂੰ ਕਿ ਉਹ ਜਿਹੜੀ ਮਰਜ ਹੋਈ ਕਿਉਂਕਿ ਅਕਾਲੀ ਦਰਬ ਦਾ 15 ਸਾਲ ਲੀਡਰ ਇੱਥੇ ਰਿਹਾ ਹਰਦੀਪ ਸਿੰਘ ਦਿੱਲੀ ਤੋਂ ਉਹ ਸਾਰੇ ਦੇ ਸਾਰੇ ਲੋਕ ਕਨੈਕਟਡ ਸੀਗੇ ਹਰਦੀਪ ਸਿੰਘ ਦਿੱਲੀ ਤੋਂ ਨਾਲ ਵੱਡੇ ਬਾਦਲ ਸਾਹਿਬ ਨਾਲ ਜਿਹੜੇ ਕਨੈਕਟਡ ਲੋਕ ਸੀ ਉਹਨਾਂ ਦੀ ਵਿਚਾਰਿਆਂ ਦੀ ਮੌਤ ਹੋ ਗਈ ਸੁਖਵੀਰ ਸਿੰਘ ਬਾਦਲ ਉਸ ਸਟੇਜ ਨਾਲ ਕਨੈਕਟਡ ਨਹੀਂ ਸੀ ਇਸ ਕਰਕੇ ਉਹ ਸਾਰੇ ਦੀ ਸਾਰੀ ਵੋਟ ਕਨਵਰਟ ਆਮ ਆਦਮੀ ਪਾਰਟੀ ਨੂੰ ਗਿੱਦੜਬਾਦੀ ਸ਼ਹਿਰੀ ਵੋਟ ਨਾ ਤਾਂ ਭਾਜਪਾ ਨੂੰ ਪਈ ਨਾ ਕਾਂਗਰਸ ਨੂੰ ਪਈ ਉਹ ਤਾਂ ਕੀ ਕੰਗ ਹੋ ਸਕਦਾ ਨਹੀਂ ਸਾਨੂੰ ਬਹੁਤ ਦੋਗਾਂ ਦੀ ਵੋਟ ਫਾਈ 75 700 ਮੇਰਾ ਖਿਆਲ ਸਾਨੂੰ ਲੋਕਾਂ ਨੇ ਵੋਟ ਪਾਈ ਔਰ 10000 ਮੈਨੂੰ ਪਤਾ ਨਹੀਂ ਸੌਰੀ 10000 28000 ਚੋਂ ਕਿਉਂਕਿ ਆਪਦੀ ਲੀਡ ਕਿਸੇ ਵੋਟ ਚੋਂ ਨਹੀਂ ਘਟੀ ਬਿਲਕੁਲ ਤੁਹਾਡੀ ਗੱਲ ਠੀਕ ਹੋ ਸਕਦੀ ਹੈ ਲੇਕਿਨ 28000 ਵੋਟ ਚੋਂ ਸਾਨੂੰ 10000 ਵੋਟ ਪਈ ਸੋ ਮੈਂ ਦੱਸਿਆ ਕਿ ਇਹ ਟ੍ਰੈਂਡ ਸੀਗਾ ਪਿਛਲੀ ਵਾਰੀ ਆਮ ਆਦਮੀ ਪਾਰਟੀ ਨੂੰ ਦੋਵੇਂ ਮਰਜ ਹੋ ਗਿਆ ਨਹੀਂ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੀ ਵੋਟ ਮਰਜ ਹੋ ਗਈ ਪਿਛਲੀ ਵਾਰੀ ਮੇਰਾ ਖਿਆਲ 6000 ਦੇ ਕਰੀਬ ਆਮ ਆਦਮੀ ਪਾਰਟੀ ਸ਼ਹਿਰ ਚ ਵੋਟ ਲੈਗੀ। ਅਗਰ ਤੁਸੀਂ ਉਹ ਸਿੱਧੀ ਡਿੰਪੀ ਧਿਲੋਣਾ ਮਰਜ਼ ਕਰ ਲੋ ਆ ਨੈਚੁਰਲੀ ਉਹ ਜਨਰ ਹੋ ਗਿਆ। ਸਾਡੀ ਇਹ ਹੀ ਤਾਂ ਪਿੰਡਾਂ ਦੀ ਸਥਿਤੀ ਹੋਈ। ਪਿੰਡਾਂ ਚ ਦੋਦੇ ਦੀ ਗੱਲ ਆਈਏ ਤਾਂ 2250 ਵੋਟ ਪਿਛਲੀ ਵਾਰੀ ਆਮ ਆਦਮੀ ਪਾਰਟੀ ਲੀਡ ਕੀਤਾ ਸੀ ਦੋਦੇ ਚ। ਹੁਣ ਉਹ ਉੱਥੇ ਰਹਿ ਗਈ 6700 ਤੇ ਭਾਜਪੀ। ਉਹ ਜਿਹੜਾ 2000 ਵੋਟ ਹੈ ਉਹ ਸਿੱਧਾ 2000 ਵੋਟ ਜਾ ਕੇ ਖੇਮੇ ਚ ਲੱਗ ਗਿਆ। ਆਪ ਹਾਂਜੀ ਅਸੀਂ ਤਾਂ ਗੇਨ ਕੀਤੇ ਜੀ 4000 ਵੋਟ ਕਿਉਂਕਿ 86% ਤੇ ਅਸੀਂ 50000 ਵੋਟ ਲਈ ਸੀ ਹੁਣ 80% ਤੇ ਅਸੀਂ 50 ਲਵ ਵੋਟ ਲਈ ਸੀ ਸੋ ਇਹਦਾ ਮਤਲਬ ਅਸੀਂ 3-4000 ਵੋਟ ਦੇ ਗਿਨ ਰਹੇ ਹਾਂ ਸਾਡਾ ਕੇਦਰ ਨਹੀਂ ਟੁੱਟਿਆ ਸਾਡੀ ਵੋਟ ਨਹੀਂ ਟੁੱਟੀ ਦੂਜੇ ਜਾਣੇ ਆਪਸ ਵਿੱਚ ਮਰ ਜੋਗੇ ਇਸ ਕਰਕੇ ਸਾਨੂੰ ਇਹ ਹਾਰ ਦਾ ਸਾਹਮਣਾ ਕਰਨਾ ਕੀ ਸ਼ਰਮਣੀ ਕਾਲੀਦਲ ਦਾ ਇਲੈਕਸ਼ਨ ਨਾ ਲੱਗਣਾ ਹੋ ਉਸ ਦੀ ਗੱਲ ਕਰਦੇ 100% ਜੇ ਤੁਸੀਂ ਇਹ ਲਾਉਂਗੇ ਇਹ ਉਹਦਾ ਖਤਮ ਹੋਏ ਹੋਏ ਉਹਨਾਂ ਦੇ ਕਰਕੇ ਸਾਨੂੰ ਨੁਕਸਾਨ ਹੋਇਆ ਜੇ ਉਹਨਾਂ ਦਾ ਕੈਂਡੀਡੇਟ ਖਲਾਫ ਹੁੰਦਾ ਜਿਹਦੀ ਉਹਨਾਂ ਦੀ ਸਟਰੈਟਜੀ ਸੀਗੀ ਉਹਨਾਂ ਦੀ ਸਟਰੈਟਜੀ ਸੀ ਕਿ ਮੰਤਰੀਤ ਬਾਦਲ ਨੂੰ ਉਸੇ ਵੋਟੇ ਵਟ ਕਰਾ ਲੇ ਕਨਵਰਟ ਕਰਾਵਾਉਣਗੇ ਗਿੱਧੜਵਾਜ ਹਾਲਾ ਕਿ ਉਹਨਾਂ ਨੇ ਹਰ ਕੋਸ਼ਿਸ਼ ਕੀਤੀ ਪਰ ਉਹ ਨਹੀਂ ਹੋ ਸਕੀ ਬਿਕੋਜ਼ ਜਿਹੜਾ ਮੰਤਰੀਤ ਬਾਦਲ ਸੀਗੇ ਉਹ ਉਹ ਮੇਰਾ ਖਿਆਲ ਮੋਸਟ ਹੇਟਰੀਡ ਜਿਹੜਾ ਪੋਲੀਟੀਸ਼ੀਅਨ ਹੈ ਪੰਜਾਬ ਦਾ ਉਹ ਹੋਏ ਤੇ ਖਾਸ ਕਰਕੇ ਗਿੱਧੜਵਾਜ ਕੋ ਕਿ ਗਿੱਧੜਵਾਜ ਜਿਸ ਤਰ੍ਹਾਂ ਦੀਆਂ ਜ਼ਾਤੀਆਂ ਹੋਈਆਂ ਉਹ ਉਹ ਕਨਵਰਟ ਨਹੀਂ ਹੋ ਸਕੀ ਉਹ ਜੇ ਉਥੇ ਕਾਦੀਕਲ ਦਾ ਕੈਂਡੀਡੇਟ ਹੁੰਦਾ ਤਾਂ ਉਸੇ ਕਾਦੀਕਲ ਨੂੰ ਚੋਣਸ਼ਾਨ ਤਕਰੀਬ ਮੂਟ ਪੈਂਦੀ ਸੋ نو ਇਹ ਵੀ ਲੱਗਦਾ ਹੈ ਕਿ ਲਾਖਤਿੰਨ ਦੇ ਜਿਹੜਾ ਰਿਆ ਗਿੱਦੜਵਾ ਦਾ ਹਾਲ ਕਿ ਬੀਜੇਪੀ ਐ ਕਿ ਤਰ੍ਹਾਂ ਦਾ ਸਰੈਂਡਰ ਹੀ ਕਰ ਗਈ ਤਿੰਨ ਦਿਨ ਇਹ ਸਭ ਕੁਝ ਸੋਸ਼ਲ ਮੀਡੀਆ ਤੇ ਹੋ ਰਹਾ ਹੈ ਸਰੈਂਡਰ ਕਰਨ ਦਾ ਵੀ ਜਿਹੜਾ ਸੀਗਾ ਨੂੰ ਜਿਹੜੇ ਸਰੈਂਡਰ ਕਰਨ ਤੋਂ ਬਾਅਦ ਵੀ ਉਹਨਾਂ ਦਾ ਇਲੈਕਸ਼ਨ ਸলো ਡਾਊਨ ਹੋ ਗਿਆ ਅਨਦਰ ਵੱਡਾ ਰੀਜ਼ਨ ਇਹ ਵੀ ਰਿਹਾ ਕਿ ਜਿਹੜਾ 8 ਦਿਨ ਦਾ ਇਲੈਕਸ਼ਨ ਜਿਹੜਾ ਵੱਧ ਗਿਆ ਉਹ ਮੇਰੇ ਖਿਆਲ ਉਹ ਸਾਡੇ ਵਾਸਤੇ ਬੜਾ ਖਤਰਨਾਕ ਸਾਬਤ ਹੋਇਆ ਉਹਦਾ ਕਾਰਨ ਇਹ ਹੈ ਕਿ ਸਰਕਾਰ ਦੇ ਹੋਰ ਪੱਬ ਲੱਗ ਜਾਂਦੇ ਆ ਸਰਕਾਰ ਹੋਰ ਫ੍ਰੀ ਹੋ ਜਾਂਦੀ ਆ ਸਰਕਾਰ ਹੋਰ ਮਨੀ ਤੇ ਮਸਲ ਪਾਵਰ ਨਾਲ ਬਾਜ਼ਾਰ ਦੇ ਵਿੱਚ ਆਈ ਉਹ ਜਿਹੜਾ ਇਲੈਕਸ਼ਨ ਕਮਿਸ਼ਨ ਦੇ 7 ਦਿਨ 8 ਦਿਨ ਵਧਾਏ ਪਿਛਲੀ ਵਾਰੀ ਵੀ ਜਿਹੜੇ 6 ਦਿਨ ਵਧੇ ਸੀ ਉਹ ਜਨਰਲ ਇਲੈਕਸ਼ਨ ਸੀ ਉਹਦੇ ਵਿੱਚ ਕਾਂਗਰਸ ਪਾਰਟੀ ਦਾ ਕਾਫੀ ਵੱਡਾ ਨੁਕਸਾਨ ਹੋਇਆ ਸੀ ਇਹ ਹੁਣ ਜਿਹੜੇ 7 ਦਿਨ 8 ਦਿਨ ਵਧੇ ਹਾਲਾਂਕਿ ਇਹ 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 ਕਿਉਂ ਵਿਧਾਇਕ ਗਏ ਕਿਵੇਂ ਵਧੇ ਇਹ ਪਤਾ ਨਹੀਂ ਹੈ ਇਲੈਕਸ਼ਨ ਕਮਿਸ਼ਨ ਮੈਂ ਤਾਂ ਬਾਦਲਾ ਸਾਹਮਣੇ ਵੀ ਚਿੱਠੀ ਲਿਖੀ ਸੀ ਇਹਦੇ ਬਾਰੇ ਜਿਹੜੀ ਜਿਹੜੀ ਮੇਰੇ ਕੋਲ ਤਾਂ ਦੇ ਨਾਲ ਕਾਫੀ ਜਿਹੜਾ ਹੈ ਸਾਡਾ ਨੁਕਸਾਨ ਲੇਕਿਨ ਬੜੀ ਜਿਹਾ ਫਾਲੋ ਵੀ ਲੱਗਦਾ ਅਖੀਰ ਦੇ ਦਿਨਾਂ ਦੇ ਵਿੱਚ ਜਸਟ ਆ ਕੇ ਧਿਆਨਬਾਜ਼ੀ ਔਰ ਉਸ ਧਿਆਨਬਾਜ਼ੀ ਉਹ ਵੀ ਇੱਕ 네ਗਟਿਵ ਫੈਕਟਰ ਦੇ ਤੌਰ ਤੇ ਆਇਆ ਜੀ ਸਾਹਿਬ ਜਿਹੜਾ ਮਸਲਾ ਸੀ ਚੈਰਨ ਜੀ ਇਸ ਤਰ੍ਹਾਂ ਆਈ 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 ਡੋਨਟ ਥਿੰਕ ਸੋ ਪੀਪਲ ਆਰ ਵੈਰੀ ਇੰਟੈਲੀਜੈਂਟ ਉਹ ਇਸ਼ੂ ਦੀ ਥੋੜਾ ਮੋਟਾ ਜਰੂਰ ਇਸ ਕਾਨੂੰ ਰੇਜ਼ ਹੋਇਆ ਉਹਨਾਂ ਨੇ ਪਬਲਿਕ ਚ ਲੈ ਕੇ ਗਏ ਲੇਕਿਨ ਮੈਨੂੰ ਨਹੀਂ ਲੱਗਦਾ ਕੋਈ ਚੰਨੀ ਸਾਹਿਬ ਦੇ ਬਿਆਨ ਨੇ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਡੈਮੇਜ ਪਹੁੰਚਾਇਆ ਹੋਵੇ ਕਈ ਵਾਰੀ ਸੁਭਾਵਿਕ ਹੁੰਦੀ ਹੈ ਗੱਲ Not was not a issue I don't think so ki ਮੈਂ ਕ ever ਵੀ ਚੰਨੀ ਸਾਹਿਬ ਦਾ ਬਿਆਨ ਸੀਗਾ ਉਹਨੂੰ ਇਸ਼ੂ ਜ਼ਰੂਰ ਬਣਾਇਆ ਗਿਆ ਲੇਕਿਨ ਉਸ ਬਿਆਨ ਕਰਕੇ ਨਾ ਹੀ ਕੋਈ ਇਸ ਤਰ੍ਹਾਂ ਦੀ ਉਹ ਗੱਲ ਕਹੀ ਗਈ ਸੀ ਉਹ ਤਾਂ ਇੱਕ ਬੰਦਾ ਗੱਲ ਕਹਿੰਦਾ ਜਾਂਦਾ ਆਪਣੇ ਬੜੇ ਪੁਰਾਣੇ ਜਿਹੜੀ ਪਿੰਡਾਂ ਦੇ ਬਜ਼ੁਰਗ ਆ ਕੋਈ ਇਸ ਤਰ੍ਹਾਂ ਦੇ ਸ਼ਬਦ ਆਪਾਂ ਆਪਾਂ ਯੂਜ਼ ਕਰਦੇ ਆਂ اپنی ਨਵੀਂ ਪੀੜ੍ਹੀ ਨਹੀਂ ਕਰਦੀ ਪਰ ਪੁਰਾਣੇ ਬੰਦੇ ਸਾਰੇ ਉਹਦੇ ਨਾਲ ਐਵੇਂ ਨਾ। ਪਾਈ ਰਣਨੀਤੀ ਕੀ ਹੁੰਦ ਸੀ ਆਮ ਆਦਮੀ ਪਾਰਟੀ ਜਿਸ ਤਰ੍ਹਾਂ ਕਰ ਜਾਦਾ ਇਸ ਕਰਕੇ ਜੀਤੇ ਆਏ ਸਿੱਧਾ ਆਮ ਆਦਮੀ ਪਾਰਟੀ ਨੂੰ ਡਾਇਵਰਟ ਹੁੰਦਾ ਨਜ਼ਰ ਆਇਆ ਬਲਿਸ਼ਪਤ ਬੀਜੇਪੀ ਦੇ। ਕਿਸ ਤਰ੍ਹਾਂ ਦੇਖਦੇ ਆ? ਦੇਖੋ ਉਹ ਹੁਣ ਜਿੱਥੇ ਦੇਖੋ ਜਿੱਥੇ ਕਾਂਗਰਸ ਦਾ ਤੇ ਅਕਾਲੀਆਂ ਦਾ ਸਿੱਧਾ-ਸਿੱਧਾ ਕੰਟੈਸਟ ਆ ਦੂਸਰੇ ਚ ਰਿਹਾ ਉਹਨਾਂ ਨਹੀਂ ਸੀ ਬਿਕੋਜ਼ ਦੋ ਗਰੁੱਪ ਹੈਗੇ ਆ ਪਿੰਡ ਦੇ ਵਿੱਚ ਇੱਕ ਕਾਂਗਰਸੀ ਸੀ ਇੱਕ ਅਕਾਲੀ ਦਲ ਦੇ ਸੀ। ਉਹਨਾਂ ਨੇ ਇਹ ਵਹਿਦਰ ਸਮਝਿਆ ਕਿ ਤੀਜੇ ਨਾਲ ਜਾਣਾ ਜਾਈਏ ਕਾ ਜੋ ਇਹਨੂੰ ਹਰਾ ਲਈਏ ਨਹੀਂ ਤਾਂ ਇਹ ਜਿੱਤੇਗਾ ਤਾਂ ਸਾਡਾ ਨੁਕਸਾਨ ਹੋਏਗਾ ਸੇਮ ਇਟ ਹੈਪਨ ਵਿਦ ਡੇਰਾ ਬਾਬਾ ਨਾਨਕ ਡੇਰਾ ਬਾਬਾ ਨਾਨਕ ਚ ਵੀ ਜਿਹੜੇ ਤੁਸੀਂ ਪੁੱਛੋਗੇ ਸੁੱਚਾ ਸਿੰਘ ਲਗਾ ਐਂਡ ਪਾਰਟੀ ਉਹਨਾਂ ਨੇ ਸਾਰੀ ਵੋਟ ਡਾਇਵਰਟ ਕੀਤੀ ਟੂ ਮਹਾਮਤ ਦੀ ਪਾਰਟੀ ਕਿਉਂਕਿ ਉਹ ਸਿੱਧਾ ਪਹਿਲਾਂ ਲੜਾਈ ਸੀ ਉਹਨਾਂ ਨੇ ਇੱਥੇ ਵੀ ਇੱਥੇ ਸਾਡਾ ਕੈਂਡੀਡੇਟ ਹੀ ਉਧਰ ਚਲਾ ਗਿਆ ਤਾਂ ਬਚ ਨੈਚੁਰਲ ਆ ਉਹ ਸਾਰੀ ਦੀ ਸਾਰੀ ਵੋਟ ਜਿਹੜੀ ਹੈ ਆਟੋਮੈਟਿਕਲੀ ਡਾਇਵਰਟ ਹੋ ਗਿਆ ਮੈਂ ਤੁਹਾਨੂੰ ਕਹਿ ਰਿਹਾ ਕਿ 80% ਤੇ ਅਸੀਂ ਆਗਾ ਵੋਟਸ ਸਿਕਯੂਰ ਕਰ ਲਿਆ 86% ਜਦੋਂ ਸੀ ਉਹਨਾਂ ਵੋਟਸ ਸਾਨੂੰ ਪਿਆ ਸੀ ਲੇਕਿਨ ਹੁਣ 80% ਤੇ ਅਸੀਂ ਆਪ ਦਾ ਉਹਨਾਂ ਵੋਟ ਲੈ ਕੇ ਗਏ ਸੋ ਮੇਰੇ ਜਿਹੜੇ ਸਪੋਰਟਰ ਹੈ ਮੇਰੇ ਜਿਹੜੇ ਬੰਦੇ ਹੈ ਉਹ ਤਾਂ ਸਾਡੇ ਨਾਲੋਂ ਇੱਕ ਵੀ ਨਹੀਂ ਟੁੱਟਿਆ ਸਾਨੂੰ ਉਲਟਾ ਆਇਆ ਜੇ 86% ਹੁੰਦਾ ਤਾਂ ਤੈਨੂੰ ਹਰ ਵੋਟ ਵੋਟ ਬਾਅਦ ਦੇਸ ਤੁਸੀਂ ਸੈਮੀ ਫਾਈਨਲ ਕਹਿ ਕੇ ਚੱਲਦੇ ਰਹੇ ਹੋ ਇਹ ਸਾਰੇ ਨੂੰ ਹੋਰ ਲੱਗਦਾ ਹੈਗਾ ਕਿ ਭਾਜਪਾ ਵੀ ਇਹੀ ਗੱਲ ਕਹਿੰਦੀ ਰਹੀ ਕਿ 2027 'ਚ ਸਰਕਾਰ ਸਾਡੀ ਆ ਪਰ ਪੈਰ ਪੇਰ ਨਹੀਂ ਲੱਗੇ ਹੈਗੇ ਕਿਵੇਂ ਵੇਖਦੇ ਉਹਨਾਂ ਦਾ ਥੋਰੀ ਨਹੀਂ ਦੀ ਭਾਜਪਾ ਦੀ ਇਹ ਇਹ ਜਿਹੜਾ ਬੀਜੇਪੀ ਡੇਰਾ ਬਾਬਾ ਨਾਲ 350 ਔਰ 8692 ਵੋਟਾਂ ਚੱਬੇਵਾਲ ਤੇ 17000 ਬੀਜੇਪੀ ਹਾਈएस्ट ਵੋਟ ਇਨ ਬਰਨਾਲਾ ਐਂਡ 12000 ਲਗਭਗ ਜਿੱਦੜਬਾ ਇਹ ਦੱਸ ਰਿਹਾ ਵੀ ਗਿੱਦੜਬਾਦ ਪੰਜਾਬ ਦੇ ਵਿੱਚ ਬੀ ਜੀ ਪੀ ਦੇ ਪੈਰ ਕਦੇ ਨਹੀਂ ਪੱਕੇ ਇਹ ਜਿਹੜੇ ਦਿੱਗੇ ਜਨੇਤਾ ਲੜੇ ਮਨਪ੍ਰੀਤ ਬਾਦਲ ਲੜਿਆ ਟਾਪ ਆਫ ਦਾ ਲੀਡਰ ਹੈ ਅੱਜ ਕੱਲ ਬੀ ਜੀ ਪੀ ਦਾ ਸਿੱਧੀ ਪ੍ਰਾਈਮ ਮਿਨਿਸਟਰ ਤੱਕ ਗੱਲ ਹੈ ਦੂਸਰਾ ਕੇਵਲ ਢਿਲੋਂ ਟਾਪ ਲੀਡਰ ਹੈ ਇੱਥੋਂ ਦਾ ਜੀਆ ਰਵੀਕਰਨ ਕਾਹ ਲੂੰ ਸਪੀਕਰ ਸਾਹਿਬ ਜੀ ਮੇਰੇ ਟਾਪ ਮੋਸਟ ਲੀਡਰ ਹੈ ਮੈਨੂੰ ਦੱਸ ਦਿਓ ਕਿ ਇੰਨਾ ਤਿੰਨਾ ਲੀਡਰ ਆ ਕੋਈ ਹੋਰ ਵੀ ਚੰਗੇ ਲੀਡਰ ਪੰਜਾਬ ਦੇ ਵਿੱਚ ਐਸੇ ਹੈਗੇ ਆ ਜਿਹੜੇ ਜਾ ਕੇ ਵੀ ਕਿਸੇ ਹਲਕੇ ਦੇ ਕੋਈ ਨੁਮਾਇੰਦੇ ਹੋ ਸਕਦੇ ਹੈ ਕੱਦਾਂਦਾਰ ਨਹੀਂ ਪਹਿਤ ਪੁਰਾਣੀਆਂ ਪੋਲੀਟੀਕਲ ਫੈਮਲੀਜ਼ ਹੈ ਲੇਗਸੀ ਹੈ ਪੈਸਾ ਹੈ ਇਲੈਕਸ਼ਨ ਲੜਨ ਦੀ ਜਾਂਚ ਹੈ ਹਰ ਤੌਰ ਤਰੀਕਾ ਹੈ ਸੋ ਅਕਾਲੀ ਦਲ ਵੀ ਹੈਨੀ ਸੀਗਾ ਨਾਲ ਕਈ ਥਾਵਾਂ ਤੇ ਅਕਾਲੀ ਦਲ ਨੇ ਵੀ ਅੰਦਰਖਾਤੇ ਕੋਸ਼ਿਸ਼ ਕੀਤੀ ਹੋਣੀ ਵੀ ਅਸੀਂ ਮਦਦ ਕਰੀਏ ਬੀਜੇਪੀ ਦੀ ਉਹ ਇੰਟਰਨਲ ਸਮਝੌਤਾ ਤਾਂ ਹੈਗਾ ਹੀ ਸੀਗਾ ਜਿਵੇਂ ਕਿ ਮਨਪ੍ਰੀਤ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਸੁਬੀਰ ਬਾਦਲ ਨੇ ਉਹ ਕਿੰਨੀ ਕਰ ਸਕੇ ਕਿੰਨੀ ਨਹੀਂ ਉਹ ਵੱਖਰੀ ਗੱਲ ਹੈ ਉਹ ਕਿੰਨੀ ਹੋਏ ਲੇਕਿਨ ਕੋਸ਼ਿਸ਼ ਕੀਤੀ ਇਹ ਨਹੀਂ ਬਰਨਾਲੇ ਚੋਈ ਕਿਉਂਕਿ ਐਕਚੁਅਲੀ ਇਹ ਅਲਾਈਅንስ ਵੀ ਵੱਲ ਵੱਧ ਰਿਹਾ ਕਿ ਅਸੀਂ ਅਲਾਈਅንስ ਕਰਾਂਗੇ ਉਸ ਤੋਂ ਬਾਅਦ ਅਕਾਲੀ ਦਲ ਤੇ ਬੀਜੇਪੀ ਦਾ ਅਲਾਈਅንስ ਹੋ ਸਕਦਾ ਹੈ ਅੰਜਲੀ ਕੱਗ ਰਹੀ ਆ ਵੀ ਰਾਜੇ ਵੰਡਣ ਦੇ ਰਸ ਨੂੰ ਰੋਕਣ ਲਈ ਸਾਰੇ ਇੱਕ ਮਿਕ ਹੋ ਗਏ ਹੁਣ ਜਿਵੇਂ ਕਿ ਅਸੀਂ ਅਕਾਲੀ ਦਲ ਦਾ ਦੇਖਿਆ ਵਰਕਰ ਆਮ ਆਦਮੀ ਪਾਰਟੀ ਨੂੰ ਘੁੱਟ ਦਾ ਲਗੜ ਆਇਆ ਉਹ ਮੜਤੀ ਦਿਨ ਨਾਲ ਨਹੀਂ ਗਿਆ ਜੱਸਾ ਉਹ ਚਲਾਇਆ ਜਾਂਦਾ ਵੀਰੇ ਜੀ ਦੀ ਰਾਤ ਦਾ ਜਦੋਂ ਦਾ ਮੈਂ ਪੈਦਾ ਹੋਇਆ ਉਦੋਂ ਦਾ ਮੇਰਾ ਰੋਕਣ ਦੀ ਕੋਸ਼ਿਸ਼ ਹੋਈ ਪਰ ਰੱਤ ਬਾਬਾ ਨਾਲ ਕਈ ਵਾਰੀ ਰੁਕਣ ਨਹੀਂ ਦਿੱਤਾ ਸੋ ਇਹ ਤਾਂ ਵਾਰ-ਵਾਰ ਕੋਸ਼ਿਸ਼ਾਂ ਹੋਈਆਂ ਉਹ ਮੈਨੂੰ ਟੋਹਂਦੀਆਂ ਪਰ ਰੱਬ ਹੌਲੀ-ਹੌਲੀ ਹੌਲੀ ਮੈਨੂੰ ਅੱਗੇ ਲੈ ਕੇ ਜਾਂਦਾ ਸੋ ਪੋਲਿਟਿਕਸ ਦੇ ਵਿੱਚ ਹਾਰ ਜਿੱਤ ਬਣੀ ਆਈ ਮੈਨੂੰ ਲੱਗਦਾ ਕਿ ਬੰਦਾ ਲੜਦਾ ਨਜ਼ਰ ਆਉਣਾ ਚਾਹੀਦਾ ਬੰਦਾ ਫਾਈਟਰ ਹੋਣਾ ਚਾਹੀਦਾ ਆਹਾਂ ਜਿੱਤਾਂ ਚਲਦੀਆਂ ਹੋਣੀਆਂ ਕਈ ਵਾਰੀ ਲੋਕ ਜਿੱਤ ਕੇ ਵੀ ਹਾਰ ਜਾਂਦੇ ਆ ਕਈ ਵਾਰੀ ਲੋਕ ਹਾਰ ਕੇ ਵੀ ਜਿੱਤ ਕਰਦੇ ਆ ਸੋ ਮੈਨੂੰ ਲੱਗਦਾ ਬਹੁਤ ਸਾਰੇ ਲੋਕ ਮੈਂ ਦੇਖਿਆ ਜਿਨ੍ਹਾਂ ਦੀ ਕ੍ਰੈਡੀਬਿਲਟੀ ਜਿਹੜੇ ਕਦੇ ਵੀ ਛੋਣ ਨਹੀਂ ਜਿੱਤੇ ਜਾਂ ਇੱਕ ਅੱਧੀ ਵਾਰੀ ਜਿੱਤੇ ਆ ਉਹ ਅੱਜ ਵੀ ਲੋਕਾਂ ਦੇ ਜ਼ਿੰਦਾ ਹੈ ਕਈ ਵਾਰੀ ਮੈਂ ਦੇਖਿਆ ਕਿ ਲੋਕ 8 8 ਵਾਰੀ ਜਿੱਤ ਕੇ 7 7 ਵਾਰੀ ਜਿੱਤ ਕੇ ਪਰ ਉਹ ਕ੍ਰੈਡੀਬਿਲਟੀ ਲੂਜ਼ ਕਰ ਜਾਂਦੇ ਆ 8 ਵਾਰੀ ਜਿੱਤਣ ਤੋਂ ਬਾਅਦ ਵੀ ਉਹਨਾਂ ਨੂੰ ਪੰਜਾਬ ਕੋਈ ਨਹੀਂ ਜਾਣਦਾ ਸੋ ਮੈਨੂੰ ਲੱਗਦਾ ਕਿ ਅਸੀਂ ਬੜੇ ਬੇਕੂਬੀ ਨਾਲ ਅੰਮ੍ਰਿਤਾਂ ਬੜੀ ਚੋਣ ਲੜੀ ਹੈ ਔਰ ਪੰਜਾਬ ਦੇ ਲੋਕਾਂ ਨੂੰ ਇੱਕ ਪ੍ਰਾਇਓਰਟੀ ਸੀਗੀ ਕੀ ਗਿੱਦੜਬਾਦਾ ਨਤੀਜਾ ਕੀ ਆਏਗਾ ਜਿਸ ਤਰ੍ਹਾਂ ਨਵਾਂ ਉਮੀਦਵਾਰ ਸੀ ਸਾਡਾ ਦੋਵੇਂ ਉਮੀਦਵਾਰ ਪਹਿਲਾ 4-5 ਇਲੈਕਸ਼ਨ ਲੜ ਚੁੱਕੇ ਆ ਦੂਜਾ ਉਮੀਦਵਾਰ ਤੀਜੀ ਇਲੈਕਸ਼ਨ ਲੜ ਰਿਹਾ ਸੀ ਅੰਮ੍ਰਿਤਪਾਲ ਸਿੰਘ ਦਾ ਪਹਿਲਾ ਇਲੈਕਸ਼ਨ ਸੀ ਉਸ ਮੁਕਾਬਲੇ ਅਸੀਂ ਆਪ ਦਾ ਟਾਰਗੇਟ ਅਚੀਵ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਮੰਨੂਏ ਜ਼ਰੂਰ ਹੈ ਕਿ ਅਸੀਂ ਸਾਨੂੰ ਵੀ ਗਿੱਦੜਬਾਦੀ ਲੋਕਾਂ ਨੇ ਬਹੁਤ ਪਿਆਰ ਦਿੱਤਾ ਸਰਕਾਰ ਦਿੱਤਾ ਇਥੋਂ ਤੱਕ ਪਹੁੰਚਾਉਣ ਵਾਲੀ ਗਿੱਦੜਬਾਦੀ ਲੋਕ ਹੈ ਤੇ ਜੇ ਕਿਤੇ ਆਹ ਇਲੈਕਸ਼ਨ ਆਪਾਂ ਹੋਰ ਜਿੱਦ ਦੇ ਤੱਕ ਦਰਵਾਜ਼ੇ ਦੇ ਲਈ ਹੋਰ ਮੰਤੂਰ ਜੀ ਤੋੜੇ ਤੇ ਜੀ ਤੋੜੇ ਦਿਨ ਕਰੀ 27 28 ਸਾਲ ਵਰਸਸ 22 ਸਾਲ ਦਾ ਨਾਰਾ ਦੇ ਕੇ ਆਵਾਜ਼ੀ ਚੜ੍ਹਦਾ ਰਹੇ ਚਾਹੀਦਾ ਕਿਉਂਕਿ 28 ਸਾਲਾਂ ਦੇ ਵਿੱਚ ਜਿਹੜੇ ਕੰਮ ਨਹੀਂ ਹੋਏ ਕਿ ਦਰਵਾਜ਼ੇ ਦੇ ਵਿੱਚ ਕੰਬੇ ਹੋਸੀ ਦਾ ਇਸਾਲਾ ਦੇ ਚੱਕਰਾਂ ਦੇ ਉਹ ਕਹਿੰਦੇ ਹਜੇ ਵੀ ਅੱਤੇ ਸੀਵਰੇਜ ਦੀਆਂ ਨਾਲੇ ਪਾਣੀ ਦੀ ਸੜਕਾਂ ਦੀ ਹੋਰ ਪਤਾ ਨਹੀਂ ਕਿੰਨੀ ਆ ਕੁਦਿਕਾ ਦਾ ਲੋਕੀ ਸਾਹਮਣਾ ਕਰ ਰਹੇ ਕਹਿੰਦੇ ਜਿਵੇਂ ਵੀ ਲੀਡਰ ਨੇ ਉਹਨਾਂ ਨੇ 28 ਸਾਲਾਂ ਦੇ ਵਿੱਚ ਚੋਣਾਂ ਵੀ ਦਿੱਤੇ ਸਾਰ ਨਹੀਂ ਦਿੱਤੇ ਸੁਣੋ ਤਿੰਨ ਵਾਰੀ ਇਹਨੇ ਤਾਂ ਨਹੀਂ ਜਿੱਤੇ ਜੇ ਸਾਰ ਲਈ ਹੋਊਗੀ ਤਾਂ ਜਿੱਤੇ ਨਹੀਂ ਜੱਗਤਾ ਤਾਂ ਅਗਲੀ ਵਾਰੀ ਨਹੀਂ ਜਿਤਾਉਂਦੀ ਬਸ ਦਾਲਾ ਅਕਸਰੀ ਲੋਕ ਦਿੰਦੇ ਇਹ ਤਾਂ ਸਮਝਾ ਦੱਸਦਾ ਮੈਂ ਤਾਂ ਕਹਿੰਦਾ ਚੰਗਾ ਹੋਇਆ ਕੀ ਚੰਗਾ ਹੋਇਆ 2027 ਦੇ ਵਿੱਚ ਸ਼ਾਇਦ ਇਸ ਗੱਲ ਦੀ ਨੈਗੇਟਿਵਿਟੀ ਹੈ ਉਹ 2024 ਹੈ ਲੋਕਾਂ ਨੂੰ ਮੌਕਾ ਦਿੱਤਾ ਬਾਰ ਬਾਰ ਇੱਕ ਮੌਕਾ ਇੱਕ ਮੌਕਾ ਇੱਕ ਮੌਕਾ ਹੁਣ ਸਰਕਾਰ ਵੀ ਅਚੀਬ ਨਹੀਂ ਸਭੀਏ 28 ਸਾਲਾਂ ਤੱਕ ਮੈਂ ਕਮਾਂਗਾ ਜਿਹੜੇ ਗਿੱਦੜਵਾਲੇ ਰਾਜਾ ਬਣੇ ਤਾਂ ਨਹੀਂ ਕਰਾ ਸਕਿਆ ਮੈਂ ਆਦਰ ਨਾਲ ਸਾਡੀ ਸਤਿਕਾਰਯੋ ਆਰਵਿੰਦ ਸਿੰਘ ਜੀ ਵੀ ਦਿੱਤੇ ਭਗਵੰਤ ਜੀ ਨੂੰ ਕਹਾਂਗਾ ਕਿ ਹੁਣ ਭਗਵੰਤ ਜੀ ਇੰਨੇ ਗੱਫੇ ਦੇ ਦੇਣ ਕਿ ਦਰਬਾਰ ਨੂੰ ਇੰਨੇ ਗੱਫੇ ਦੇ ਦੇਣ ਤਾਂ ਜੋ ਹਮੇਸ਼ਾ ਲੋਕ ਯਾਦ ਰੱਖਣ ਮੈਂ ਹੁਣ ਕਹਿ ਰਿਹਾ ਨਾ ਮੈਂ ਤੁਹਾਡੇ ਲਈ ਮੰਗ ਕਰ ਰਿਹਾ ਸੋ ਲੈਟਸ ਸੀ ਕੀ ਹੁੰਦਾ ਉਹਨਾਂ ਦੇ ਸਮੇਂ ਦੇ ਵਿੱਚ ਲੋਕਾਂ ਦੀ ਹਮਿੱਤਾ ਬਹੁਤ ਹੈ ਔਰ ਲੋਕਾਂ ਨੇ ਜਿਸ ਸਰਕਾਰ ਉਹਨਾਂ ਨੇ ਇਹ ਕਿਹਾ ਕੀ ਸਾਨੂੰ ਢਾਈ ਸਾਲ ਕਿਰਪਾ ਕਰਕੇ ਢਾਈ ਸਾਲ ਇੱਕ ਵਾਰੀ ਮੌਕਾ ਤੋਂ ਮੈਨੂੰ ਲੱਗਦਾ ਇਸ ਸਿਮਝਤੀ ਵੀ ਹੋ ਜਾਂਦੀ ਲੋਕਾਂ ਦੀ ਉਹਨਾਂ ਨੇ ਬਰਬਾਦ ਦੇ ਲੋਕ ਬਹੁਤ ਚੰਗੇ ਲੋਕ ਹੈ ਉਹਨਾਂ ਨੇ ਇੱਕ ਮੌਕਾ ਦਿੱਤਾ ਹੈ ਔਰ ਇਹ ਉਹਨਾਂ ਦਾ ਸਮਾਂ ਦੱਸੇਗਾ ਕਿ ਸਰਕਾਰ ਇਸੇ ਖਰਾ ਉਤਰਦੀ ਹੈ ਕਿ ਸਾਡੀ ਸਮਰਤਾ ਵਧਾਉਣ ਦੇ ਮੈਂ ਦੁਬਾਰਾ ਚੋਣ ਖਾੜੇ ਦੇ ਵਿੱਚ ਉਤਰਨੂੰ ਤੋ ਜਿਹੜੀ ਤੁਸੀਂ ਗੱਲ ਕੀਤੀ ਆ ਯਾਰ ਇਹ ਕੰਗਾ ਨਹੀਂ ਪਤਾ ਕੱਲ ਕੀ ਹੋਵੇ ਤੁਸੀਂ 2027 ਦੀ ਗੱਲ ਅਮ੍ਰਿਤਾ ਬੜਿੰਗ ਖਾਰੇ ਚੁੱਟਰੀ ਤੁਸੀਂ ਕਿੱਥੇ ਜਾਓਗੇ ਫਸਟ ਪੇ ਉਤਰੇਗੀ ਨਹੀਂ ਉਤਰੇਗੀ ਇਹ ਰਾ ਅੱਜ ਨਹੀਂ ਦੱਸ ਸਕਦਾ ਇਹ ਉਹਨਾਂ ਦਾ ਸਮਾਂ ਦੱਸੇਗਾ ਕਿ ਪਤਾ ਨਹੀਂ ਪਤਾ ਕੱਲ ਦਾ ਨਹੀਂ ਪਤਾ ਕੱਲ ਕੀ ਹੋਵੇ ਅਮ੍ਰਿਤਾ ਬੜਿੰਗ ਜੀ ਤੁਸੀਂ ਪਹਿਲੀ ਵਾਰ ਪੰਜਾਬ ਦੇ ਹੌਟ ਸੀਟ ਤੇ ਇਲੈਕਸ਼ਨ ਲੜਿਆ ਸਾਰੀਆਂ ਮੇਰੇ ਕਲ ਨੈਸ਼ਨਲ ਲੈਵਲ ਦੇ ਨਿਗਾ ਜਿਹੜੀ ਸੀਟ ਤੇ ਸੀਗੇ ਪਹਿਲਾ ਇਲੈਕਸ਼ਨ ਸੀ ਤੁਹਾਡਾ ਔਰ ਬਹੁਤ ਜ਼ਬਰਦਸਤ ਤੁਹਾਡਾ ਜਿਹੜਾ ਪ੍ਰਭਾਵ ਗਿਆ ਹੁਣ ਤੁਸੀਂ ਅੱਜ ਇੱਥੇ ਬੈਠ ਕੇ ਕੀ ਮਹਿਸੂਸ ਕਰ ਰਹੇ ਹੋ ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਵਾਂਗੀ ਜਿੰਪੀ ਚੰਦੂ ਜੀ ਐਂ ਲੋਕਾਂ ਦਾ ਮੈਨੇਜਰ ਸੇ ਮੁਖੀ ਔਰ ਉਹਨੇ ਲੋਕਾਂ ਦੇ ਨਾਲ ਨਾਲ ਜਿੰਪੀ ਚੰਦੂ ਜੀ ਤੋਂ ਭਗਵੰਤ ਮਾਨ ਜੀ ਤੋਂ ਬਹੁਤ ਜ਼ਬਰਦਸਤ ਸਭ ਤੋਂ ਵੱਡੀ ਉਮੀਦ ਹੈ ਕਿ ਸਰਕਾਰ ਉਹ ਨਹੀਂ ਜੀ ਜਿਸ ਤਰ੍ਹਾਂ ਪੰਜਾਹ ਕਰਦੇ ਨੇ 22 ਸਾਲ ਨੰਬਰ 28 ਸਾਲ ਸੋ ਬੇਹੱਦੀ ਉਮੀਦ ਹੈ ਜਿਹੜੇ ਕੰਮ 28 ਸਾਲਾਂ ਵਿੱਚ ਨਹੀਂ ਹੋ ਸਕਦੇ ਉਹਨਾਂ ਦੇ ਵਿੱਚ ਮੈਂ ਯਾਦ ਕਰਾਉਣਾ ਚਾਹਣੀ ਆ ਉਹ ਜੀ ਸਰਕਾਰ ਦਾ ਹਿੱਸਾ ਬਣ ਜਾਏ ਉਹਨਾਂ ਚ ਸਭ ਤੋਂ ਵੱਡਾ ਕੰਮ ਹੈ ਸਭਾ ਸੰਪਤੀ ਇਹ ਬੜੀ ਵੱਡੀ ਉਮੀਦ ਹੈ ਕਿ ਸਾਡੇ ਸ਼ਹਿਰ ਦਾ ਸਿਵਰੇ ਪੈਲ ਦੇ ਆਧਾਰ ਜਿਵੇਂ ਮੈਂ ਕਹਿੰਦੀ ਤੇ ਹੋਰ ਜਿੰਨੇ ਕੰਮ ਹੈ ਜਿਹੜੇ ਜਿਗਰਾ ਪ੍ਰਚਾਰ ਕੀਤਾ ਸੀ 27 ਸਮਾਂ ਨੂੰ ਮੰਗ ਦਿੱਤੀ ਸੀ ਔਰ ਲੋਗਾ ਨੇ ਉਹਨਾਂ ਨੂੰ ਮੋਕਟਲ ਤੇ ਨੂੰ ਲੱਗਦਾ ਹੈ ਜਿਸ ਤਰ੍ਹਾਂ ਦੇ ਨਾਲ ਬਹੁਤ ਵੱਡੇ ਵੱਡੇ ਦਾਅਵੇ ਔਰ ਪ੍ਰਚਾਰ ਕੀਤਾ ਗਿਆ ਉਹਨੂੰ ਐਗਜ਼ੀਕਿਊਟ ਕੀਤਾ ਜਾਊਗਾ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਇਮੋਸ਼ਨਲ ਇਮੋਸ਼ਨਲ ਜਿਹੜੀ ਵੋਟ ਹੋਣੀ ਹੈ ਕਿਉਂਕਿ ਇਹ ਨਹੀਂ ਇਹਦਾ ਪੈਲਾ ਇਲੈਕਸ਼ਨ ਹੈ ਔਰ ਮੈਂ ਸੱਚੇ ਪਾਤਸ਼ਾਹ ਦੀ ਪਰਮਾਤਮਾ ਦੀ ਜਿਹਦੇ ਬਾਰੇ ਨਿਕਲ ਬਹੁਤ ਉਹ ਵਾਦ ਸ਼ੁਕਰ ਗੁਜ਼ਾਰ ਹੈ ਕਿ ਜਿੰਨੀਆਂ ਵੋਟਾਂ ਪਿਛਲੀ ਵਾਰ ਪਈਆਂ ਸੀ 86% ਦੇ ਨਾਲ 50000 ਵੋਟਾਂ ਪਈ ਸੀ ਇਸ ਵਾਰ ਸਾਨੂੰ 81% ਦੇ ਨਾਲ 49000 50 ਵਿਦ ਪੋਸਟਲ 50000 ਵੋਟਾਂ ਅਸੀਂ ਉਸ ਪਿਛਲੀ ਵਾਰ ਨਾਲੋਂ ਜ਼ਿਆਦਾ ਵੋਟ ਲੈ ਕੇ ਗਏ ਜੀ ਜ਼ਿੰਦਗੀ ਦਾ ਪਹਿਲਾ ਇਲੈਕਸ਼ਨ ਸੀ ਪਰ ਹਾਂ ਅਫਸੋਸ ਹੈ ਇਸ ਦਾ ਵੀ ਕਿ ਬੰਲੀ ਵਾਰ ਧੱਕੇ ਸਾਲਾਂ ਦੇ ਵਿੱਚ ਇਸੇ ਔਰਤ ਨੂੰ ਇੱਧਰ ਬਾਹਰ ਤੋਂ ਕੰਟੈਸਟ ਕਰਨਾ ਪਿਆ ਔਰ ਕਿਤੇ ਨਾ ਕਿਤੇ ਇਹ ਲੱਗਦਾ ਹੈ ਇਹ ਸਾਡੀ ਔਰਤਾਂ ਦੀ ਇਹ ਹਾਰ ਹੈ ਕਿ ਕਿਹਦੇ ਨੂੰ ਪਹਿਲੀ ਵਾਰ ਮੌਕਾ ਮਿਲਿਆ 70 ਸਾਲਾਂ ਬਾਅਦ ਕਾਂਗਰਸ ਪਾਰਟੀ ਨੇ ਇਸਔਰਤ ਨੂੰ ਟਿਕਟ ਦਿੱਤੀ ਚਲੋ ਮੇਰੀ ਇਲੈਕਸ਼ਨ ਪਹਿਲੀ ਸੀ ਪਰ ਵਾਪਸ ਰੱਖੀਏ ਪਰ ਔਰਤਾਂ ਦੀ ਵੀ ਪਹਿਲੀ ਸੀ ਕਿ ਸਾਨੂੰ ਪਹਿਲੀ ਵਾਰ ਮੌਕਾ ਮਿਲਿਆ ਇਸ ਚੀਜ਼ ਦਾ ਮੈਨੂੰ ਮलाल ਜ਼ਰੂਰ ਹੈ ਪਰ ਮੈਂ ਫਿਰ ਵੀ ਗਦਰਵਾਹ ਦੇ ਲੋਕਾਂ ਦੀ ਔਰ ਪ੍ਰਮਾਤਮਾ ਦੀ ਬਹੁਤ ਸ਼ੁਕਰਗੁਜ਼ਾਰ ਹੈ ਕਿ ਅਸੀਂ ਪਿਛਲੀ ਵਾਰ ਜਿਹਦਾ ਵੋਟ ਸ਼ੇਅਰ ਉਦੋਂ 2% ਵੱਧ ਸਿਕਿਉਰ ਕਰਦੇ ਹਾਂ। ਤੁਸੀਂ ਔਰਤਾਂ ਦੀ ਗੱਲ ਕੀਤੀ ਹੈਗੀ ਆ ਸੇਮ ਹੀ ਚੰਨੀ ਸਾਫਲਾ ਚੁਟਕਲਾ ਜਿਹੜਾ ਉਹ ਇਸ਼ੂ ਬਣ ਗਿਆ ਨਾ ਪਹਿਲਾਂ ਵੀ ਜਲਦੀ ਕੀਤੀ ਆ ਪਰ ਦੋ ਹੀ ਔਰਤਾਂ ਇਲੈਕਸ਼ਨ ਲੜ ਰਹੀਆਂ ਸੀ ਚਾਰਾਂ ਚੋਂ ਦੋ ਸੀਟਾਂ ਤੇ ਦੋਵੇਂ ਹੀ ਹਾਰ ਜਾਂਦੀਆਂ ਨੇ ਕਿਵੇਂ ਦੇਖਦੇ ਹਾਂਗੇ ਉਹ ਕਿੱਥੇ ਖੜਾ ਹੋਗਾ ਉਸ ਤੋਂ ਆਮ ਤੌਰ ਤੇ ਗੱਲ ਹੁੰਦੀ 30% ਰਹਿੰਦੀ ਆ ਇੱਕ ਗੱਲ ਸੁਣੋ ਜਦ ਤੱਕ 30% ਦੀ ਮੰਗ ਕਰ ਮੈਂ ਅਜੇ ਵੀ ਕਰ ਰਹੀ ਹਾਂ ਔਰ ਅਮੇਸ਼ਾ ਕਾ ਜੀ ਉਹ ਜੱਟ ਪੇਕੀਸ਼ਰ ਲਈ ਮਿਲਦੀ ਜਾਂਦਾ ਹੈ। ਨਹੀਂ। ਅ ਪਰ ਇਥੇ ਕਿਤੇ ਨਾ ਕਿਤੇ ਅਕਾਲੀ ਦਲ ਦਾ ਨਾਮ ਰਹਿਣਾ। ਕਾਂਗਰਸ ਦੇ ਲਈ ਬਹੁਤ ਵੱਡਾ ਲਾਸ। ਬੋਸ਼ਿਆਰ ਉੱਧਰੋਂ ਜਾਂਦਾ ਨਾ ਲੱਗ ਰਾਇਆ ਕਲੀਅਰ ਨਹੀਂ ਗਿਆ। ਉਸ ਦੇਖਸਾ। ਔਰ ਸਰਪ੍ਰੇ ਕਦ ਕਿਨੇ ਦੇਖੋਗੇ ਅਕਾਲੀ ਦਲ ਤਾਂ ਉਹ ਪੇਖ ਚ ਵੀ ਕੇਸ ਸਥਿਤੀ ਜਾਂ ਕਿਵੇਂ ਉਹਨੂੰ ਔਰ ਲਾਸ ਨੂੰ ਕਿਵੇਂ ਕਵਰ ਕਰੋਗੇ। ਇਹ ਤਾਂ 22-25 ਸਾਲਾਂ ਵਿੱਚ ਲੋਕਾਂ ਨੇ। ਦੇਖੋ ਲੋਕ ਇਕਨ ਚਾਂਸ। ਉਦੋਂ ਬਹੁਤ ਘੱਟ ਕੰਮ ਹੋਇਆ ਸੀ ਪੈਸਾ ਨਾ ਬਦੂਗਰ ਪਤਾ ਲੱਗਦਾ ਨਹੀਂ ਰੇਟ ਕਰਦੇ ਸਾਰੀ ਰੇਟਾਂ ਕੀ ਉਡੀਕ ਸੀ ਸਕਿੰਜ ਜਿਹੜੇ 28 ਸਾਲ ਦੀ ਗੱਲ ਹੈ ਨਾ ਉਹ 10 ਸਾਲ ਤਾਂ ਡੀਪੀ ਜਲੋਜੀ ਰਹੇ ਉਦੋਂ ਪਹਿਲਾ ਮੰਤਰੀ ਬਦਲ ਰਿਹਾ ਮੈਂ ਤਾਂ ਕੇਵਲ 12 ਸਾਲ ਰਿਹਾ ਨਾ ਮੈਂ ਤਾਂ ਕੇਵਲ 12 ਸਾਲ ਬਾਅਦ ਚੋਣਾਂ ਆ ਗਈ ਹੈ ਡੀਪੀ ਜਲੋਜੀ ਵੀ ਹਲਕਾ ਇੰਚਾ ਕਰ ਰਹੇ ਉਸ ਟਾਈਮ ਔਰ ਅਸੀਂ ਬਹੁਤ ਸਾਰੇ ਕੰਮ ਕੀਤੇ ਜਿਹਨੀਆਂ ਚੀਜ਼ਾਂ ਕਦੇ ਨਹੀਂ ਆ ਸਕਦੀਆਂ ਸੀ ਗਦਰਬਾਦ ਚ ਕਾਲਜ ਗਦਰਬਾਦ ਸ਼ਹਿਰ ਹੌਸਪੀਟਲ ਗੈਸ ਏਜੰਸੀਜ਼ ਪਿੰਨਾ ਦਾ ਰੁਪਨਾ ਪਾਰਕ ਬਣਾਉਣੇ ਔਰ ਇਹ ਗਦਰਬਾਦ ਦੇ ਲੋਕਾਂ ਨੇ ਇਸ ਕਰਕੇ ਇਹ ਤਨਾਰੀ ਮੈਨੀਫੈਸਟ ਕੀਤਾ ਸੋ ਥੋੜਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਸ਼ੁਕਰੀਆ ਕਿ ਤੁਸੀਂ ਲੋਕਾਂ ਨੇ ਸਮਾਂ ਜੋ ਸਮਾਂ ਕੱਢ ਕੇ ਸਾਡੇ ਵੱਲੋਂ ਧਿਆਨ ਦਿੱਤਾ ਦੂਸਰੀ ਗੱਲ ਜਿਹੜੀ ਵੀ ਰਿਸਪੌਂਸਿਬਿਲਟੀ ਹੈ ਤੇ ਲੀਆਂ ਪ੍ਰਿੰਸੀਪਲ ਉਹ ਅਸੀਂ ਕਾਂਗਰਸ ਪਾਰਟੀ ਦਾ ਪ੍ਰਧਾਨ ਆਪੇ ਇਸ ਸਿਰ ਮੱਥੇ ਲੈਂਦਾ ਹਾਂ ਔਰ ਮੈਨੂੰ ਲੱਗਦਾ ਹੈ ਕਿ ਅਸੀਂ ਹੋਰ ਜ਼ੋਰਦਾਰ ਤਰੀਕੇ ਦੇ ਨਾਲ ਆਉਣ ਵਾਲੇ ਸਭਚੋ ਚੋਣਾਂ ਆ ਦੇਣਾ ਉਹ ਲਾ ਇੱਕ ਗੱਲ ਹੋਰ ਮੈਨੂੰ ਇਹ ਸਿਲੈਕਸ਼ਨ ਬਹੁਤ ਜ਼ਰੂਰੀ ਹੈ ਜਨਰਲੀ ਲੋਕਾਂ ਦੀ ਪਹਿਲੀ ਇਲੈਕਸ਼ਨਾਂ ਬੜੀ ਸਮੂਥ ਹੁੰਦੀ ਹੈ ਤੇ ਮੈਂ ਸੱਤਾ ਦੀ ਖਲਾਫ ਲੜੀ दोसर कारण पूरा जोर लाया आपका जो तंत्र मंत्र जो सरकारी मशीनरी जो कुछ कर सकती थी सरकार सरकार ने सब कुछ किया और मैं बड़ा खुशी से भी मौज देता और जितना मैं बेस्ट दे सकती थी वो देता एंड बहुत कुछ सीखा इस थैंक यू